ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਆ ਬੈੜ ਟੌਪ ਬਰੀਡ, ਤਾਜੀ ਸੂਣ ਵਾਲੀ ਆ, ਤੇ ਇਹਨਾਂ ਵਿੱਚੋਂ ਬਾਈ ਦੋ ਤੋਕੜਾਂ ਨੇ, ਇੱਕ ਬਾਈ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ।
ਠੀਕ ਆ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲੱਖਾ ਜੀ, ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਜੀ।
ਨੇੜੇ ਪਿੰਡ ਬਾਈ?
ਨੇੜੇ ਸਹਿਣਾ ਵੀ ਇਧਰੋਂ 4-5 ਕਿਲੋਮੀਟਰ ਹੈ ਜੀ। ਢਿੱਲਵਾਂ ਵੀ ਨੇੜੇ ਹੈ ਜੀ, 4 ਕਿਲੋਮੀਟਰ ਦੇ।
ਮੋਬਾਈਲ ਨੰਬਰ ਬੋਲ।
7589966537।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਕਾਲੀ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਈ ਹੈ ਡਾਕਟਰ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਡਾਕਟਰ ਹੋ ਗਏ ਹੋਣਗੇ 4 ਮਹੀਨੇ।
4 ਮਹੀਨੇ।
ਹਾਂਜੀ।
ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ 12 ਲੀਟਰ ਆ ਜੀ ਹੁਣ ਇਸ ਵੇਲੇ।
ਨੈਟ ਤਿਆਰ ਆ ਬਾਈ?
ਤਿਆਰ ਆ ਜੀ ਜਮਾਂ।
ਭਾਵੇਂ ਦੋ ਡੰਗ ਚੋ ਲੇ ਬਾਈ।
ਹਾਂ, ਅੱਜ ਇਹ ਜਮਾਂ ਲੀਟਰ ਲਿਆਉਣਾ ਨਾਲ।
ਠੀਕ ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਦਾ ਬਾਈ, ਥਣ ਲੇਵਾ ਕਮਾਲ ਦਾ। ਚਵਾਈ ਕਿਵੇਂ ਆ?
ਚਵਾਈ ਦੀ ਜਮਾ ਓਕੇ ਡਾਕਟਰ, ਭੂਰ ਨਹੀਂ ਕੋਈ ਸਰਲਾ ਨਹੀਂ।
ਠੰਡੀ ਠੰਡੀ ਫੁੱਲ। ਠੀਕ ਆ।
ਤੇ ਮਹੀਨੇ ਕੁ ਦੀ ਏਜ ਹੋਈ ਵੀ ਡਾਕਟਰ ਇਹ।
ਠੀਕ ਆ। ਮਹੀਨੇ ਕੁ ਦਾ ਬਾਈ ਕਹਿੰਦਾ ਟੀਕਾ ਤੇ ਭਰਾਇਆ ਵਾ ਬਾਈ। ਫੇਸ ਦੇਖ ਲਓ, ਕੱਦ ਫੁੱਲ ਆ, ਰਾਜੀ ਚੰਗੀ ਆ, ਥਣ ਲੇਵਾ ਵੀ ਕਮਾਲ ਦਾ।
ਆਪਾਂ ਖਾਲੀ ਮੰਨ ਕੇ ਹੀ ਦੇਣੀ ਹੈ।
ਦੁੱਧ 12 ਲੀਟਰ ਦੱਸਿਆ ਬਾਈ ਨੇ, ਭਾਵੇਂ ਦੋ ਡੰਗ ਬਾਈ ਕਹਿੰਦਾ ਚਵਾਈ ਕਰ ਲਿਓ, ਲੀਟਰ ਵੀ ਭਾਵੇਂ ਨਾਲ ਹੀ ਜਾਇਓ। ਤੇ ਕੀ ਮੁੱਲ ਇਹਦਾ ਜਾਇਜ਼ ਆ ਵੀਰੇ?
ਮੁੱਲ ਡਾਕਟਰ 32,000 ਕਰਨਾ ਪਿਆ ਬਾ ਮਾੜਾ ਮੋਟਾ ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? 32,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਅਡਰ ਕਮਾਲ ਦਾ, ਫੁੱਲ ਕੱਦ ਆ ਬਾਈ। ਕੱਦ ਕਰਨੀ ਕੋਈ ਛੋਟੀ ਨਹੀਂ, ਫੁੱਲ ਕੱਦ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਕਾਮਲੀ
ਚਾਰੇ ਥਣ ਨਿਖੜਵੇਂ ਪੂਰੇ ਗੈਪ।
ਨਿਆਣਾ ਪਾ ਚਾਹੇ ਨਾ ਪਾ ਡਾਕਟਰ।
ਠੀਕ ਆ, ਪੂਰੀ ਠੰਡੀ ਆ।
ਹਾਂ, ਆਪਾਂ ਨਿਆਣਾ ਕਿਤੇ ਪਾ ਹੀ ਨਹੀਂ।
ਠੀਕ ਆ, ਨਿਆਣਾ ਪਾਉਣਾ ਪਾ ਲਓ ਬਾਈ ਕਹਿੰਦਾ, ਨਹੀਂ ਪਾਉਣਾ ਤਾਂ ਪਾਓ, ਤਾਂ ਵੀ ਕੋਈ ਚੱਕਰ ਨਹੀਂ ਗਾ ਬਾਈ।
ਹਾਂ,
ਠੰਡੀ ਠੰਡੀ ਫੁੱਲ ਆ। ਅੱਗੇ ਵੀਰੇ 2 ਨੰਬਰ ਸੂਈ ਵੀ ਹੈ,
ਇਹ ਤਾਜੀ ਸੂਈ ਡਾਕਟਰ, 20 15 ਤੋਂ 20 ਦਿਨ ਹੋ ਗਏ ਇਹਨੂੰ। ਉਹ ਬੱਚਾ ਬੈਠਾ ਦਾ ਬੱਚਾ।
ਬੱਚਾ ਕੀ ਹੈ? ਬੱਚਾ ਬੈਠਾ। ਠੀਕ ਆ ਬਾਈ। ਤੇ ਦੁੱਧ ਕਿੰਨਾ ਹੁਣ?
ਦੁੱਧ ਡਾਕਟਰ 16 ਦਾ, 15 ਮੰਨ ਕੇ ਲਵੇ ਵਾਲਾ।
ਚੋਣ ਵਾਲਾ 15 ਲੀਟਰ ਰੈਡੀ ਆ ਬਾਈ।
ਹਾਂ ਹਾਂਜੀ ਹਾਂਜੀ।
ਠੀਕ ਆ ਬਾਈ। ਦੁੱਧ ਬਾਈ ਕਹਿੰਦਾ ਉਂਝ 16 ਲੀਟਰ ਆ, 15 ਲੀਟਰ ਦੁੱਧ ਬਾਈ ਕਹਿੰਦਾ ਮੰਨ ਲਿਓ, ਕੋਈ ਚੱਕਰ ਨਹੀਂ। ਤੇ ਅਡਰ ਕਮਾਲ ਦਾ, ਥਣ ਥੁਣ ਚੰਗਾ, ਤੋਰਾ ਤਾਰਾ ਚੈੱਕ ਕਰ ਲਓ।
ਨਾੜਾ ਨੂੜਾ ਬਹੁਤ ਚੰਗੇ ਡਾਕਟਰ, ਗਰਮੀ ਨੇ ਉਹ ਆ ਗੱਲ ਕਰ, ਦੁੱਧ 20 ਲੀਟਰ ਦੇ ਬੱਚੀ।
ਠੀਕ ਆ।
ਹਾਂ, ਨਾੜਾ ਨੂੜਾ ਦੇਖ ਦੇਖ, ਥਣ ਥੁਣ ਬਹੁਤ ਚੰਗਾ ਲੱਗਿਆ। ਬਾਕੀ ਚੋਣ ਲੱਗਿਆ, ਕਾਹਨੂੰ ਗੱਲਾਂ ਕਰਦਾ ਫਿਰ ਤੂੰ।
ਸਹੀ ਗੱਲ ਆ ਬਾਈ। ਫੇਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਨ। ਨਾੜਾਂ ਨੂੜਾਂ ਕਰਮ ਵਾਲੀ ਦੇ ਚੰਗੀਆਂ ਨੇ ਬਾਈ, ਥਣ ਲੇਵਾ ਵੀ ਚੰਗਾ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ 45,000 ਡਾਕਟਰ।
ਮਾਨਤਾਨ ਹੋ ਜੂ?
ਮਾਨਤਾਨ ਕਰ ਲਾਂਗੇ।
45,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀ।
ਥਣ ਥੂਣ ਬਹੁਤ ਚੰਗਾ, ਠੰਡੀ ਪੂਰੀ ਆ।
ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹਾਂ, ਇਹ ਵੀ ਬਿਨਾਂ ਨਿਆਣੇ ਦੀ ਚੋਣੇ ਆਪਾਂ।
ਠੀਕ। ਅੱਗੇ 3 ਨੰਬਰ, ਇਹ ਵੀ ਸੂਈ ਵੀ ਆ?
ਹਾਂ, ਇਹ ਤੋਕੜੇ, ਇਹਨੂੰ ਡਾਕਟਰ 2 ਮਹੀਨੇ ਹੋਇਆ।
ਠੀਕ ਆ।
ਹਾਂ, ਤੇ ਦੁੱਧ ਇਹ ਥੱਲੇ ਹੈਗਾ 15 ਲੀਟਰ, 14 ਮੰਨ ਕੇ ਲੱਗਿਆ ਹੋਇਆ।
ਬੱਚਾ ਤਾਂ ਨਹੀਂ ਹੈਗਾ ਇਹਦਾ? ਠੀਕ ਆ।
ਹਾਂ, ਠੰਡੀ ਸੀਲ ਬਥੇਰੀ ਹੈ।
ਠੰਡੀ ਲੈ ਬਾਈ ਫੁੱਲ ਆ, ਥਣ ਬਹੁਤ ਚੰਗਾ ਹਨਾ।
ਥਣ ਬਹੁਤ ਚੰਗਾ, ਮੁੱਠੀ ਦਾ ਥਣ ਆ, ਚਵਾਈ ਬਹੁਤ ਚੰਗੀ ਡਾਕਟਰ।
ਠੀਕ ਆ। ਚਵਾਈ ਬਾਈ ਕਹਿੰਦਾ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਦੁੱਧ ਵੀ ਚੰਗਾ ਤਿਆਰ ਦੱਸਿਆ ਬਾਈ ਨੇ, ਫੇਸ ਵੀ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ, ਰੰਗ ਰੂਪ ਵੀ ਚੰਗਾ। ਤੇ ਕੀ ਮੁੱਲ ਆ ਜਾਇਜ਼ ਜਰਾ?
ਯਾਰ ਡਾਕਟਰ 35,000 ਮੁੱਲ, ਬਸ ਮਾੜਾ ਮੋਟਾ ਹੋ ਜੂ।
ਮਾਨਤਾਨ ਹੋ ਜੂ? ਠੀਕ ਹੈ, ਮੁੱਲ ਜਮਾ ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਧਾਰਾਂ ਮਾਰ ਕੇ ਦਿਖਾ ਦਿੰਦਾ ਆਪਾਂ,
ਆਰਡਰ ਚੰਗਾ, ਥਣ ਥੁਣ ਚੰਗਾ।
ਨਹੀਂ ਕਾਹੀ ਲੋੜ ਨਹੀਂ।
ਲੈ ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨੀ ਹਨਾ। ਚੋਣ ਬੜਾ ਚੰਗਾ ਯਾਰ ਹਨਾ।
ਹੁਣ ਤਾਂ ਡਾਕਟਰ ਮੋਟਰ ਹੀ ਹਲੇ ਤਾਂ
ਚਵਾਈ ਚ ਵੀ ਮੈਂ ਕਹਿੰਦਾ ਇੱਕ ਨੰਬਰ ਵਾਲਾ, ਠੰਡੀ ਸੀਲ ਆ, ਵੱਡੀ ਗੱਲ, ਜਿਵੇਂ ਮਰਜ਼ੀ ਬੈਠਾ ਰਹੇ, ਕਹਿੰਦੀ ਕਰਮ ਵਾਲੀ ਕੁਛ ਨੀ।
ਇਹਨੂੰ ਮਾਰ ਅੰਦਰ ਆਪਾਂ
ਧਾਰਾਂ ਬਾਈ ਕਹਿੰਦਾ ਇਹਦੀਆਂ ਮਾਰ ਦਿੰਦੇ, ਕੋਈ ਚੱਕਰ ਨੀ। ਆਈ ਬਹਿ ਜਾ ਹੈਂ।
ਆਈ ਵਜਾ ਬਾਈ, ਕੋਈ ਡਾਕਟਰ ਕੋਈ ਕੁਛ ਨਹੀਂ।
ਚਵਾਈ ਦੇਖੋ ਬਾਈ, ਚਵਾਈ ਚੰਗੀ ਆ, ਕਹਿੰਦੀ ਕਰਮ ਵਾਲੀ ਕੁਛ ਨੀ। ਚੋਣ ਚੋਣ ਲੈ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਚੰਗੀ ਆ, ਮੁੱਲ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਚੀਚੀ ਵਰਗਾ ਚੋਣ ਡਾਕਟਰ।
ਕਿਹੜਾ ਸੂਆ ਸੂੰਦੀ ਆ ਵੀਰੇ?
ਡਾਕਟਰ ਤੀਜਾ ਸੂਆ ਸੂੰਦੀ ਹੈ, ਲੈ ਜੂ ਹਫਤਾ ਹਜੇ।
ਕਿੰਨੇ ਦਿਨ ਲੈਂਦੀ ਆ? ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਬਾਈ 28 ਲੀਟਰਾਂ ਦਾ ਰਿਕਾਰਡ ਹੈਗਾ।
ਅੱਛਾ, 28 ਲੀਟਰ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ ਹੈਗਾ।
ਹਾਂ,
ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ।
ਦੋ ਸੂਏ ਆਪਣੀ ਘਰੀ ਚੋਈ ਵੀ ਹੈ ਇਹ।
ਅੱਛਾ, ਘਰੀ ਚਵਾਈ ਕਰੀ ਇਹਦੀ।
ਹਾਂ, ਘਰੀ।
ਠੀਕ ਆ। ਆਰਡਰ ਬੜਾ ਚੰਗਾ ਬਾਈ, ਥਣ ਥੁਣ ਚੰਗਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਢਿੱਲਾਂ ਦਿਖਾ ਦੇ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਤੇ ਲਾਡੂ ਨਾਲ ਡਾਕਟਰ ਠੰਡੀ ਸੀਲ ਬਹੁਤ ਆ, ਬਾਕੀ ਹਜੇ ਬੱਚ ਬਾਹਰਲੇ ਬਹਾਨੇ ਹੀ ਬਹੁਤ ਆ। ਲੈ, ਠੰਡੀ ਸੀਲ ਬਥੇਰੀ ਆ।
ਸਹੀ ਗੱਲ ਆ, ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢੋ।
ਹਾਂ, ਚਾਹੇ ਜਿਵੇਂ ਮਰਜ਼ੀ ਲਾਏ ਹੱਥ ਲਾਈ ਜਾ, ਕੋਈ ਚੱਕਰ ਨਹੀਂ, ਜਵਾਕ ਜੋਈ ਜਾਣ ਜੇ, ਕੋਈ ਨਹੀਂ ਕੁਛ ਨਹੀਂ।
ਕਹਿੰਦੀ ਕੁਛ ਨਹੀਂ ਹਨਾ। ਠੀਕ ਆ ਬਾਈ।
ਇੱਧਰ ਦਿਖਾ ਦੇ, ਲੈ ਜਿਵੇਂ ਮਰਜ਼ੀ ਮਾਰੀ ਹੱਥ, ਥਣ ਬਥੇਰਾ ਚੰਗਾ, ਚੋਣ ਬੜਾ ਮੋਟਾ ਲੱਗਾ ਡਾਕਟਰ।
ਸਹੀ ਗੱਲ ਆ। ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਡਾਕਟਰ ਲੋਕ ਤਾਂ ਬਾਹਲਾ ਕਰਦੇ ਹੁੰਦੇ ਆ, 80,000 ਮੁੱਲ ਹੈਗਾ,
ਠੀਕ ਆ, ਮਾਨਤਾਨ ਹੋ ਜੂ।
ਬਾ ਮਾੜਾ ਮੋਟਾ ਹੋ ਜੂ।
80,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਇਹ ਨੌ ਬਣਾਉਣਾ ਆ ਮਾੜੇ ਸੂਏ ਤੋਂ ਬਾਅਦ ਬਣਾਵਾਂਗੇ ਫਿਰ ਇਹਦੇ।
ਠੀਕ ਆ, ਨੌਹਾਂ ਤੱਕ ਮੰਨਦੀ ਆ ਥੋੜਾ ਜਿਹਾ ਨਾ।
ਹਾਂ, ਮਾੜਾ ਜਿਹਾ ਮੰਨਦੀ ਆ, ਨੌ ਥੋੜੇ ਵਧੇ ਵੇ ਆ, ਉਹ ਨੌ ਦਿਖਾ ਵੀ ਦੇ ਚਾਹੇ ਨੇੜੇ ਕਰਕੇ।
ਸਹੀ ਗੱਲ ਆ। ਕੋਈ ਨੀ ਦਿਖਾ ਬਾਈ।
ਆ ਜਾ।
ਚੰਗੀ ਆ ਬੜ, ਰਾਜੀ ਰੂਜੀ ਫੁੱਲ ਆ ਬਾਈ, ਥਣ ਲੇਵਾ ਚੰਗਾ, ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ। ਉਹਨਾਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂਗੀ।
ਬਾਕੀ ਦੁੱਧ ਨੂੰ ਬਾਹਰ ਬਹੁਤ ਖਰੀ ਆ, ਬਾਕੀ ਥਣ ਥੁਣ ਮੁੱਠੀ ਵਾਲਾ ਲੱਗਿਆ ਵਾ।
ਨਹੁੰ ਆ ਜਿਹੜੇ ਬਾਈ ਜ਼ਰੂਰ ਬਣਾਉਣ ਵਾਲੇ ਆ, ਨੇੜ ਤੋਂ ਚੈੱਕ ਕਰ ਲਓ।
ਹਾਂ ਹਾਂ।
ਨਹੁੰਆਂ ਦਾ ਥੋੜਾ ਜਿਹਾ ਕੰਮ ਹੁੰਦਾ ਇਹਦਾ, ਤੇ ਬਾਕੀ ਥਣ ਥੁਣ ਬਹੁਤ ਚੰਗਾ ਬਾਈ, ਤੇ ਮੁੱਲ ਵੀ ਜਾਇਜ਼ 80,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।